ਬਣਾਈ ਚੱਲ। ਗਲਤ ਨਾ ਹੋ ਗਿਆ?
ਕਿੱਥੋਂ?
ਸਹੀ ਹੈ।
ਸਗੋਂ ਹੁਣ ਗਲਤ ਕਰ।
ਗੁਰਮੁਖ ਪਿਆਰਿਓ, ਬਣ ਗਿਆ ਮੰਜਾ, ਇੰਨਾ ਕੁ ਵਾਣ ਬਚਿਆ, ਇੰਨੀ ਕੁ ਪੱਟੀ ਬਚੀ ਹੈ। ਮੰਜਾ ਵਧੀਆ ਬਣ ਗਿਆ, ਦੇਖੋ। ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਹੈ 14 ਅਕਤੂਬਰ ਤੇ ਆਪਣਾ ਮੰਜਾ ਜਿਹੜਾ 3 ਦਿਨ ਹੋ ਗਏ ਬਣਦੇ ਨੂੰ, 11 ਤਰੀਕ ਦੇ ਲੱਗੇ ਆ ਤੇ ਅੱਜ ਉਹ ਜਿਹੜਾ ਕੰਪਲੀਟ ਕਰਨ ਲੱਗੇ ਆ ਮੰਜਾ। ਬਣਾਉਣਾ ਆਉਂਦਾ ਮੰਜਾ, ਹੋਰ ਕਿਸੇ ਨੂੰ ਨਹੀਂ ਬਣਾਉਣਾ ਆਉਂਦਾ ਸਾਡੇ ਘਰ 'ਚ। ਤੇ ਆਹ ਵਾਣ ਚੱਕ ਲਿਆ ਮੰਮੀ ਨੇ ਤੇ ਹੁਣ ਇਹਨੂੰ ਚਾਲੂ ਕਰਨ ਲੱਗੇ ਆ। ਅੱਜ ਬਣਾ ਦੇਣਾ ਮੰਜਾ ਵਧੀਆ। ਟਾਈਮ ਤਾਂ ਥੋੜ੍ਹਾ ਹੀ ਲੱਗਣਾ ਹੋਵੇ, ਥੋੜ੍ਹੇ ਟਾਈਮ 'ਚ ਹੀ ਬਣਾ ਦੇਣਾ ਬਸ, 10-15 ਮਿੰਟਾਂ ਦੇ ਵਿੱਚ ਵਿੱਚ। ਠੀਕ ਆ ਮੰਮੀ? ਮੇਖਾਂ ਦਾ ਕਰਕੇ ਤਾਂ ਬਣਾ ਰੱਖੇ, ਬੰਨ੍ਹਿਆ ਹੋਇਆ। ਸ਼ੁਰੂ ਕਰਨ ਲੱਗੇ ਆ। ਬੱਠਲ 'ਚ ਰੱਖ ਲਿਆ ਇਹਨੂੰ ਤਾਂ ਕਿ ਸੂਤ ਮੈਲਾ ਨਾ ਹੋਵੇ। ਸੂਤ ਕਹਿੰਦੇ ਕਿ ਮੈਨੂੰ ਕੀ ਕਹਿੰਦੇ ਆ?
ਨਵਾਰ।
ਨਵਾਰ, ਮੈਂ ਤਾਂ ਸੂਤ ਕਹੀ ਇਹਨਾਂ ਨੂੰ। ਪਲਾਸਟਿਕ ਦੀ ਲੈ ਕੇ ਆਇਆ, ਪਲਾਸਟਿਕ ਦੀ।
ਇਹ ਤਾਂ ਜਾਲੀ ਬਣ ਜਾਣੀ।
ਇਹ ਸਗੋਂ ਮਹਿੰਗੀ ਆਈ ਉਹਦੇ ਨਾਲੋਂ।
ਹਾਂ, ਇਹ ਤਾਂ ਮਹਿੰਗੀ ਹੈ, ਮੈਂ ਤਾਂ ਦੱਸ।
240 ਦਾ ਲਾਇਆ ਇਹਨੇ ਸਾਰਾ। ਬਾਕੀ ਕਹਿੰਦਾ ਸੀ ਵਾਪਸ ਹੋ ਜਾਊਗਾ। ਥੋੜ੍ਹਾ ਜਿਹਾ ਜਿੰਨਾ ਲੱਗ ਗਿਆ ਠੀਕ ਹੈ, ਬਾਕੀ ਕਹਿੰਦਾ ਵਾਪਸ ਕਰ ਜਿਓ। ਸੋ ਗੁਰਮੁਖ ਪਿਆਰੇ, ਅਸੀਂ ਸੋਚਿਆ ਵੀ ਇਹਦੇ ਨਾਲ ਪਿੰਨਾ ਲਾ ਦਿੰਦੇ ਹਾਂ, ਇੱਥੇ ਖੜ੍ਹ ਜੂਗਾ। ਇਹ ਖੜ੍ਹਦਾ ਨਹੀਂ, ਮੁਸ਼ਕਲ ਆ। ਹੁਣ ਸੂਈ ਤੇ ਧਾਗੇ ਨਾਲ ਨੂੰ ਪਹਿਲਾਂ ਇਹਨੂੰ ਸਿਉਂ ਕੇ ਫਿਰ ਇੱਥੋਂ ਸ਼ੁਰੂ ਕਰਾਂਗੇ। ਐ ਆਊਗਾ ਇਹ ਸਿੱਧਾ। ਸੋਹਣਾ ਲੱਗੂਗਾ ਮੰਜਾ, ਨਵਾਰ ਤਾਂ ਸੋਹਣਾ ਲਿਆਇਆ ਮੈਂ। ਸ਼ਾਬਾਸ਼ੀ ਦਿਓ ਮੈਨੂੰ। ਸੋਹਣਾ ਲਿਆਇਆ ਨਵਾਰ। ਕਾਲੇ ਮੰਜੇ ਤੇ ਜਿਹੜਾ ਨਵਾਰ ਸੋਹਣਾ ਲੱਗਦਾ ਰੰਗਦਾਰ। ਪਰਸੋਂ ਦੇ ਲੱਗੇ ਆ, 4 ਦਿਨ ਹੋ ਗਏ ਚੌਥੇ ਦੇ। 4 ਦਿਨਾਂ ਦੇ ਵਿੱਚ ਅੱਜ ਮੰਜਾ ਕੰਪਲੀਟ ਹੋਣ ਲੱਗਿਆ। ਡੈਡੀ ਚੱਲੇ ਦੁੱਧ ਲੈਣ। ਇਹਨੂੰ ਅੰਦਰ ਕਰਨਾ ਆ। ਝੋਲਾ ਜਿਹਾ ਬੰਨ੍ਹ ਕੇ ਐਵੇਂ ਉਹ ਕਰ ਰੱਖਿਆ, ਕਿੱਡਾ ਵੱਡਾ ਮੋਟਰਸਾਈਕਲ ਹੈ।
ਬਾਈ ਵੀ ਕੈਂਚੀ ਵੀ ਲਈ।
ਸੀਮਾ, ਕੈਂਚੀ ਵੀ ਲਿਆਉਣੀ ਸੀ।
ਹੁਣ ਧਾਗੇ ਨਾਲ ਪਹਿਲਾਂ
ਆਹ ਟਰਾਲੀ ਦੇ ਚੜ੍ਹਾਏ ਹੁਣ ਟਾਇਰ ਇਹਦੇ।
ਉਹ ਕਰਨਾ, ਸੂਈ ਧਾਗੇ ਨਾਲ ਜੋੜ ਕੇ। ਸੋ ਗੁਰਮੁਖ ਪਿਆਰੋ, ਹੁਣ ਮੋਟਰਸਾਈਕਲ ਅੰਦਰ ਕਰਨ ਲੱਗਿਆ। ਇਹਨੂੰ ਅੱਜ ਨਹੀਂ ਚਲਾਉਣਾ, ਸਾਰੀ ਦਿਹਾੜੀ ਖੜਾ ਰਹੂਗਾ ਇਹ ਬਸ। ਤੇਲ ਬਾਹਲਾ ਪੀਂਦਾ ਇਹ।
ਭਜਾਈ।
ਸੋ ਮੋਟਰਸਾਈਕਲ ਤੇ ਗੇੜੇ ਕੱਢ ਲਏ ਹੁਣ, ਹੁਣ ਬਣਾਉਣੇ ਮੰਜਾ। ਇੱਥੇ ਠੱਲ੍ਹਤਾ ਇਹਨੂੰ। ਵਾਹਿਗੁਰੂ ਦਾ ਨਾਮ ਲੈ ਕੇ ਸ਼ੁਰੂ ਕਰਤਾ ਮੰਜਾ ਬਣਾਉਣਾ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਪਹਿਲਾਂ ਇੱਧਰੋਂ ਨਹੀਂ ਲੱਗਣਾ ਸੀ ਅੰਮੀ? ਇੱਥੋਂ ਐਂ ਨੂੰ।
ਪਟਾ ਤਾਣਾ ਤਾਂ ਹੀ ਪਊਗਾ।
ਕੱਸ ਕੇ ਬਣਾਉਣਾ ਅੰਮੀ।
ਹਾਂ, ਫੜਨਾ ਪਊਗਾ।
ਦੇਖੋ, 1 ਮਿੰਟ ਹੋਇਆ ਹਜੇ ਲੱਗਿਆਂ ਨੂੰ ਬਸ। 1 ਮਿੰਟ, 15 ਕੁ ਮਿੰਟਾਂ 'ਚ ਬਣ ਜੂ ਵਧੀਆ ਬਸ।
ਸੋ ਗੁਰਮੁਖ ਪਿਆਰਿਓ, ਬਣ ਗਿਆ ਮੰਜਾ, ਇੰਨਾ ਕੁ ਵਾਣ ਬਚਿਆ, ਇੰਨੀ ਕੁ ਪੱਟੀ ਬਚੀ ਹੈ। ਮੰਜਾ ਵਧੀਆ ਬਣ ਗਿਆ, ਦੇਖੋ। ਸੋ ਗੁਰਮੁਖ ਪਿਆਰਿਓ, ਮੰਜਾ ਬਣਾਤਾ, ਪ੍ਰਸ਼ਾਦਾ ਛਕ ਲਿਆ। ਹੁਣ ਜਾ ਰਹੇ ਹਾਂ ਰੈਣ, ਕਿਉਂਕਿ ਉੱਥੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਾ ਡਾਕਟਰ ਹਰਦੇਵ ਸਿੰਘ ਜੀ ਦੇ ਘਰ, ਤੇ ਜਾ ਕੇ ਆਉਂਦੇ ਉੱਥੇ। ਸੋ ਚੱਲਦੇ ਹਾਂ ਰੈਣ। ਆ ਮੰਜੇ ਤੇ ਬੈਠੇ ਆ ਨਵੇਂ ਤੇ, ਦੇਖੋ ਨਵਾਂ ਮੰਜਾ। ਸੋ ਹੁਣ ਰੈਣ ਚੱਲਦੇ ਹਾਂ, ਸਕੂਟੀ ਤੇ ਜਾਵਾਂਗੇ, ਵਧੀਆ, ਨਾ ਕੋਈ ਖਰਚਾ ਨਾ ਕੋਈ ਹੋਰ।
Please someone to save me. I can't find myself. I'm totally lost.
ਫਤਿਹ, ਰੋਣਾ ਕਦੋਂ ਹੈ? ਹੈ ਫਤਿਹ, ਕਦੋਂ ਰੋਣਾ ਪੁੱਤ? ਸੈਕਿੰਡ ਵਾਲੀ ਤਾਂ ਸੈਕਿੰਡ ਆਈ ਹੈ, ਹੈਂ? ਫਸਟ ਨਹੀਂ ਆਈ ਤਾਂ? ਉਹ ਤੇਰੀ, ਅਗਲੀ ਵਾਰੀ ਫਸਟ ਆ ਜੀਂ ਫਿਰ। ਕਹਿੰਦੀ ਮੈਂ ਫਸਟ ਨਹੀਂ ਆਈ ਗੀ, ਸੈਕਿੰਡ ਆਈ ਹੈ। ਤੇ ਦੂਜੇ ਨੰਬਰ ਤੇ ਆਈ ਹੈ, ਫਿਰ ਕੀ ਹੈ, ਵਧੀਆ ਹੈ।
ਮੇਰਾ ਕਾਰਡ ਵੀ ਨਹੀਂ ਬਣਾਇਆ।
ਆਹ ਵੇਖ ਲੈ, ਇਹਨੂੰ ਪਰਵਾਹ ਹੀ ਕੋਈ ਨਹੀਂ। ਚੱਲ ਚੁੱਪ ਕਰ, ਚੁੱਪ। ਮੇਰਾ ਬੱਗੂ।
ਵਧੀਆ, ਸੈਕਿੰਡ ਨੰਬਰ ਤੇ ਬਹੁਤ ਵਧੀਆ ਗੱਲ ਹੈ, ਸੈਕਿੰਡ ਨੰਬਰ ਤੇ ਤਾਂ ਆ ਗਈ।
ਸਹੀ ਹੈ, ਸਹੀ ਹੈ, ਕੁਛ ਨਹੀਂ ਹੁੰਦਾ, ਅਗਲੀ ਵਾਰੀ ਫਸਟ ਆ ਜੀਂ, ਠੀਕ ਹੈ? ਚੱਲ ਮੂੰਹ ਧੋ ਲਾ, ਰੋਂਦੇ ਨਹੀਂ ਹੁੰਦੇ। ਚਾਚਾ ਜੀ, ਬਾਬਾ ਜੀ ਰੈਣ ਤੋਂ। ਇਧਰ ਦੱਸ, ਜਲ ਛਕਣ ਲੱਗੇ।
ਛਕ ਲਾ ਤੂੰ ਵੀ, ਗਲ ਸੁੱਕ ਗਿਆ ਹੋਣਾ ਤੇਰਾ।
ਨਿਕਲ ਗਿਆ ਆ ਖੂਨ, ਦਿਖਾਈਂ। ਖੂਨ ਕਿਵੇਂ ਨਿਕਲ ਗਿਆ? ਆਹ ਕੀ ਹੋ ਗਿਆ?
ਖੂਨ ਨਿਕਲਿਆ।
ਕਿਵੇਂ?
ਕਿਵੇਂ ਨਿਕਲ ਗਿਆ ਖੂਨ? ਹੱਥੋਂ ਕਿਵੇਂ ਨਿਕਲਿਆ? ਡਿੱਗ ਪਿਆ ਸੀ? ਡਿੱਗ ਪਿਆ ਸੀ? ਕਿਵੇਂ ਡਿੱਗ ਪਿਆ ਸੀ? ਇੱਥੇ ਫਰਸ਼ ਤੇ? ਅੱਛਾ, ਇਹ ਹਾਈ ਹੋ ਗਈ ਨਾ। ਚੱਲ ਹੁਣ ਕਰ, ਹੁਣ ਕਿਹੜੀ ਕਰ ਲੈ। ਅੱਛਾ, ਇੱਥੇ ਹਾਈ ਹੋ ਗਈ, ਹਾਈ ਹੋ ਗਈ ਹੈ, ਹਾਈ ਹੋ ਗਈ। ਚੱਲ ਕੋਈ ਨੀ। ਘਰੇ ਥੋੜੇ ਡਾਕਟਰ ਹੈ, ਫਿਰ ਦਵਾਈ ਲੈ ਲੈਣੀ ਸੀ ਹੈ। ਚੱਲ ਲਾਡੀ ਕਰ ਲੈ, ਲਾਡੀ।
ਜਿਹੜੇ ਪਹਿਲਾਂ ਲੱਗ ਗਏ ਸੀ।
ਹੈਂ?
ਸਟਾਰਟ ਕੀਤਾ।
ਹੈਂ? ਟਿਊਬ ਲਾ ਲਈ। ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਹਾਂ ਕਮਰੇ ਦੇ ਵਿੱਚ। ਅੱਜ ਬਹੁਤ ਥਾਵਾਂ ਤੇ ਗਏ। ਸੋ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੌਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।